ਸਾਬਕਾ DGP Mohammad Mustafa ਤੇ ਉਹਨਾਂ ਦੇ ਪਰਿਵਾਰ ਸਦਮੇ ਦੇ ਵਿੱਚ ਨੇ। ਉਹਨਾਂ ਦਾ ਜਿਹੜੇ ਪੁੱਤਰ ਨੇ, ਸਪੁੱਤਰ ਨੇ, ਉਸ ਦੁਨੀਆ ਤੇ ਨਹੀਂ ਰਹੇ। ਉਸ ਤੋਂ ਬਾਅਦ FIR ਦਰਜ ਹੋ ਜਾਂਦੀ ਹੈਗੀ ਹੈ। ਹਰਿਆਣਾ ਪੁਲਿਸ ਪੰਚਕੂਲਾ ਦੇ ਵਿੱਚ FIR ਦਰਜ ਕਰਦੀ ਹੈਗੀ ਹੈ। ਉਸ ਤੋਂ ਬਾਅਦ ਜਿਹੜੀ ਖਬਰਾਂ ਮੀਡੀਆ ਤੇ ਚੱਲਦੀਆਂ ਹੈਗੀਆਂ ਨੇ, ਉਹਨਾਂ ਦਾ ਸਪਸ਼ਟੀਕਰਨ ਅੱਜ ਆਇਆ ਮੁਹੰਮਦ ਮੁਸਤਫਾ ਜਾਂ ਉਹਨਾਂ ਦੇ ਪਰਿਵਾਰ ਦਾ। ਉਹ ਕਹਿੰਦੇ ਨੇ ਜੀ ਸਾਡੇ ਨਾਲ ਜੋ ਵੀ ਹੈ ਇਨਸਾਫ ਹੋਏਗਾ, FIR ਦਰਜ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਦੋਸ਼ੀ ਸਾਬਤ ਹੋ ਗਏ। ਇਹ ਪਰਿਵਾਰਕ ਮਸਲਾ ਸੀਗਾ ਤੇ ਗੱਲ ਇੱਥੇ ਤੱਕ ਕਿਵੇਂ ਪਹੁੰਚ ਗਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪਰਿਵਾਰਕ ਮਸਲਾ, ਕਿਉਂਕਿ ਉਹਨਾਂ ਦੇ ਬੇਟੇ ਦੀ ਜਿਹੜੀ ਵੀਡੀਓ ਨੂੰ ਲੋਕਾਂ ਨੇ ਜਾ ਕੇ ਚਰਚਾ ਜਿਹੜੀ ਕੀਤੀ ਹੈਗੀ ਔਰ ਇੱਕ ਗੁਆਂਢੀ ਜਾ ਕੇ ਪ੍ਰੈਸ ਕਾਨਫਰੰਸ ਕਰਦਾ, ਉਸ ਗੁਆਂਢੀ ਦੇ ਪਿੱਛੇ ਕਿਹੜੀ ਪਾਰਟੀ ਆ, ਉਹ ਬਹੁਤ ਮਾਇਨੇ ਰੱਖਦਾ ਹੈਗਾ ਨਾ। ਦੇਖੋ, ਕਿਸੇ ਦਾ ਜਵਾਨ ਪੁੱਤ ਕਿਹੜੇ ਹਾਲਾਤਾਂ ਦੇ ਵਿੱਚ ਓਵਰਡੋਜ਼ ਨਾਲ ਇਹ ਦੁਨੀਆ ਛੱਡ ਗਿਆ ਗਾ ਤੇ ਲੋਕਾਂ ਨੇ ਉਸ 'ਤੇ ਜਿਹੜੇ ਮਜ਼ੇ ਲੈਣੇ ਸ਼ੁਰੂ ਕਰ ਦਿੱਤੇ ਨੇ। ਮਤਲਬ ਗੁਆਂਢੀਆਂ ਦਾ ਇਹ ਫਰਜ਼ ਨਹੀਂ ਹੁੰਦਾ ਹੈਗਾ ਨਾ। ਸਿਆਣੇ ਕਹਿੰਦੇ ਨੇ ਕਿ ਰਿਸ਼ਤੇਦਾਰਾਂ ਦੇ ਨਾਲ ਭਾਵੇਂ ਤੁਸੀਂ 700 ਵਾਰ ਵਿਗਾੜ ਲਓ, ਗਵਾਂਢੀਆਂ ਦੇ ਨਾਲ ਨਹੀਂ ਵਿਗਾੜਨੀ ਚਾਹੀਦੀ, ਕਿਉਂਕਿ ਲੋੜ ਪੈਣ ਤੇ ਗਵਾਂਢੀ ਕੰਮ ਆਉਂਦੇ ਨੇ ਤੇ ਇੱਥੇ ਲੋੜ ਪੈਣ ਤੇ ਗਵਾਂਢੀ ਜਿਹੜੀ ਉਹ ਸਿਆਸਤ ਕਰ ਗਿਆ ਹੈਗਾ ਨਾ। ਠੀਕ ਹੈ, ਇੱਕ ਤੇ ਕਿਸੇ ਦਾ ਜਵਾਨ ਪੁੱਤ ਪੂਰਾ ਹੋ ਗਿਆ, ਦੂਜਾ ਹਜੇ ਜਿਹੜਾ ਸਿਵਾ ਵਾ ਉਹ ਵੀ ਠੰਡਾ ਨਹੀਂ ਹੋਇਆ, ਉਹ ਵੀ ਹਲੇ ਪੂਰੀ ਤਰ੍ਹਾਂ ਬਲਿਆ ਨਹੀਂ ਹੈਗਾ ਤੇ ਚੱਕ ਕੇ ਤੁਸੀਂ ਪ੍ਰੈਸ ਕਾਨਫਰੰਸ ਵੀ ਕਰਤੀ ਤੇ ਚੱਕ ਕੇ ਪੁਲਿਸ ਨੂੰ ਕੰਪਲੇਂਟ ਵੀ ਦੇ ਦਿੱਤੀ ਹੈਗੀ। ਹੁਣ ਇਹ ਜਿਹੜਾ ਮਸਲਾ ਕੀ ਜਿਹੜਾ ਕਹਿੰਦਾ ਕਿ ਮੈਂ ਗਵਾਂਢੀ ਹਾਂ, ਉਹ ਗਵਾਂਢੀ ਰਿਸ਼ਤੇਦਾਰ ਹੈ ਕਿ ਜੇ ਗਵਾਂਢੀ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧ ਰੱਖਦਾ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਉਂਗਲ ਕੀ ਦਿੱਤੀ ਹੋ ਨਾ, ਉਹ ਜਿਹੜੀ ਇੱਕ ਜਾਂਚ ਦਾ ਵਿਸ਼ਾ ਹੈਗਾ ਕਿ ਅਸੀਂ ਕਿਸੇ ਦੀਆਂ ਮੌਤ ਤੇ ਵੀ ਸਿਆਸਤ ਕਰਦੇ ਹਾਂ। ਮੰਨਿਆ ਕਿ ਹੁਣ ਸੋਸ਼ਲ ਮੀਡੀਆ ਚੱਲਿਆ ਕਿ ਮੁਹੰਮਦ ਮੁਸਤਫਾ ਨੇ ਵੀ ਜਦੋਂ ਅੱਤਵਾਦ ਦੌਰਾਨ ਬੜੇ ਲੋਕਾਂ, ਬੇਕਸੂਰ ਲੋਕਾਂ ਨੂੰ ਮਾਰਿਆ ਨਾ, ਹੁਣ ਇਹ ਚੀਜ਼ਾਂ ਬਾਹਰ ਆ ਰਹੀਆਂ, ਪਰ ਉਹਨਾਂ ਦੇ ਘੱਟੋ ਘੱਟ ਲੜਕੇ ਦੀ ਜਿਹੜੀ ਮੌਤ ਤੇ ਜਿਹੜੀ ਸਿਆਸਤ ਨਹੀਂ ਹੋਣੀ ਚਾਹੀਦੀ ਹੈਗੀ। ਇੱਕ ਪਰਿਵਾਰਕ ਮਸਲਾ ਜਿਹੜਾ ਉਹ ਹੈ ਕਿ ਨਹੀਂ ਹੈ, ਤੁਸੀਂ ਵੀਡੀਓ ਵਾਇਰਲ ਕਰ ਰਹੇ ਹੋ ਨਾ, ਔਰ ਤੁਸੀਂ ਇੱਕ ਬੰਦੇ ਦਾ ਦਰਦ ਨਹੀਂ ਦੇਖ ਰਹੇ ਹੈਗੇ, ਇੱਕ ਪਰਿਵਾਰ ਦਾ ਦਰਦ ਨਹੀਂ ਦੇਖ ਰਹੇ। ਮਤਲਬ ਮਰਨ ਵਾਲਾ ਮਰ ਗਿਆ, ਪਰ ਉਸ ਤੇ ਜਿਹੜੇ ਲੋਕ ਸਿਆਸਤ ਕਰ ਰਹੇ ਹੈਗੇ ਨੇ ਕਿ ਇੱਕ ਪਿਓ ਕਿੰਨਾ ਦੁਖੀ ਹੋਊਗਾ, ਇੱਕ ਮਾਂ ਕਿੰਨੀ ਦੁਖੀ ਹੋਊਗੀ ਜਿਹਦੀਆਂ ਆਂਦੜਾਂ ਜਿਹਨੇ 9 ਮਹੀਨੇ ਆਪਣੇ ਪੇਟ 'ਚ ਪਾਲਿਆ ਹੋਊ, ਇੱਕ ਭੈਣ ਕਿੰਨੀ ਦੁਖੀ ਹੋਊਗੀ, ਇੱਕ ਘਰ ਵਾਲੀ ਕਿੰਨੀ ਦੁਖੀ ਹੋਊਗੀ। ਤੇ ਸਾਨੂੰ ਮੌਕਾ ਮਿਲ ਗਿਆ ਯਾਰ, ਕਮਾਲ ਦੀ ਗੱਲ ਆ, ਇਸ ਲੈਵਲ ਤੇ ਜਿਹੜੀਆਂ ਕਰੋਗੇ। ਮਤਲਬ ਇਹ ਚੀਜ਼ਾਂ ਇੱਕ ਪਰਿਵਾਰਕ ਮਸਲਾ ਪਤਾ ਨਹੀਂ ਹੈ ਕਿ ਨਹੀਂ ਹੈ, ਤੁਸੀਂ ਉਸ ਨੂੰ ਬਣਾ ਕੇ ਜਿਹੜਾ ਵਾ ਸਿਆਸਤ ਕਰ ਰਹੇ ਹੋ। ਹੁਣ ਉਹ ਪਰਚਾ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਵਾ ਉਹ ਦਰਜ, ਸੌਰੀ, ਪੰਚਕੂਲਾ ਦੇ ਵਿੱਚ ਦਰਜ ਹੋ ਗਿਆ, ਕਿਉਂਕਿ ਮੁਹੰਮਦ ਮੁਸਤਫਾ ਹੋਣਾਂ ਦੀ ਜਿਹੜੀ ਰਿਹਾਇਸ਼ ਆ ਉਹ ਪੰਚਕੂਲੇ ਦੇ ਵਿੱਚ ਆ।
ਔਰ ਉੱਥੇ ਜਿਹੜਾ ਮੁਕੱਦਮਾ ਜਿਹੜਾ ਵਾ ਉਹ ਦਰਜ ਹੋ ਗਿਆ। ਹੁਣ ਇੱਕ ਪਾਸੇ ਜਿਹੜਾ ਪਰਿਵਾਰ ਆ ਉਹ ਹਜੇ ਗਮ 'ਚ ਆ, ਸਦਮੇ 'ਚ ਆ, ਔਰ ਪੂਰੇ ਮੀਡੀਆ ਦੇ ਵਿੱਚ, ਨੈਸ਼ਨਲ ਮੀਡੀਆ ਦੇ ਵਿੱਚ ਵੀ ਖਬਰਾਂ ਚੱਲ ਰਹੀਆਂ, ਕਿਉਂਕਿ ਹਾਈ ਪ੍ਰੋਫਾਈਲ ਕੇਸ ਆ, ਇੱਕ ਸੂਬੇ ਦਾ DGP ਰਿਹਾ ਹੋਵੇ, ਘਰ ਵਾਲੀ ਕੈਬਨਿਟ ਮਿਨਿਸਟਰ ਹੋਵੇ, ਉਸ ਮਸਲੇ ਦੇ ਵਿੱਚ ਉਹਨਾਂ ਦੇ ਨਾਲ ਇਹ ਕੁਝ ਬੀਤੀ ਹੋਵੇ, ਲੜਕਾ ਭਰੀ ਜਵਾਨੀ ਦੇ ਵਿੱਚ ਚਲਾ ਗਿਆ ਹੋਵੇ, ਬੰਦਾ ਓਵਰਡੋਜ਼ ਦੇ ਨਾਲ, ਰਿਪੋਰਟ ਆਉਣੀ ਆ, ਵਿਸਰੇ ਦੀ ਜਿਹੜੀ ਰਿਪੋਰਟ ਆਉਣੀ ਆ, ਉਹ ਜਿਹੜੀ ਸਾਰੀ ਰਿਪੋਰਟਾਂ ਜਿਹੜੀਆਂ ਆਉਣੀਆਂ ਵਾ, ਉਹ ਜਿਹੜੀਆਂ ਵਾ ਇਸ ਮਸਲੇ ਦੇ ਵਿੱਚ ਜਿਹੜਾ ਵਾ ਇਹ ਮਾਮਲਾ ਜਿਹੜਾ ਸੀਰੀਅਸ, ਇਸੇ ਕਰਕੇ ਉਹਨਾਂ ਦੇ ਪਰਿਵਾਰ ਨੇ ਅੱਜ ਖੁਦ ਜਿਹੜਾ ਪੱਖ ਰੱਖਿਆ ਗਾ। ਮੁਹੰਮਦ ਮੁਸਤਫਾ ਹੋਣਾਂ ਵੱਲੋਂ ਇੱਕ ਸਟੇਟਮੈਂਟ ਆਈ ਆ ਔਰ ਉਹਨਾਂ ਨੇ ਭਰੇ ਮਨ ਦੇ ਨਾਲ ਇਹ ਸਟੇਟਮੈਂਟ ਆ। ਇੱਕ ਤਾਂ ਉਹ ਹਜੇ ਕਿੰਨੇ ਯਾਰ, ਮਤਲਬ ਕਿਸੇ ਨੇ ਦੇਖੋ ਮੌਕਾ ਵੀ ਨਹੀਂ ਜਾਣ ਦਿੱਤਾ ਹੈਗਾ। ਜਿਹੜਾ ਬੰਦਾ ਸ਼ਿਕਾਇਤ ਕਰਤਾ ਯਾਰ ਤੁਸੀਂ ਚਲੋ ਮੁਸਲਮ ਜਿਹੜੀਆਂ ਰਵਾਇਤਾਂ ਵਾ, ਜਾਂ ਆਪਾਂ ਕਹਿੰਦੇ ਚਲੋ ਅੰਤਮ ਅਰਦਾਸ ਤੋਂ ਬਾਅਦ ਜਾਂ ਅੰਤਮ ਜਿਹੜੇ ਪ੍ਰੋਗਰਾਮ ਹੁੰਦੇ ਨੇ ਭੋਗ ਤੋਂ ਬਾਅਦ ਜਿਹੜਾ ਵਾ ਤੁਸੀਂ ਕਰ ਸਕਦੇ। ਹਾਲਾਂਕਿ ਜਿਹੜਾ ਵਾ ਮੁਸਲਮ ਧਰਮ ਦੇ ਵਿੱਚ ਜਦੋਂ ਅੰਤ ਆਪਾਂ ਮਨਾਉਂਦੇ ਹੁੰਦਾ ਵਾ, ਇਹਨਾਂ ਦਾ ਇਜਤਮਾਈ ਦੁਆ ਕਹਿੰਦੇ ਹੈਗੇ ਨੇ, ਸਪੁਰਦ ਖਾਕ, ਜਿਵੇਂ ਆਪਾਂ ਕਹਿੰਦੇ ਭੋਗ 10 ਦਿਨ ਤੋਂ ਬਾਅਦ, ਇਹ ਮੁਸਲਮ ਧਰਮ ਦੇ ਨਾ ਇਜਤਮਾਈ ਕਰਕੇ ਬੋਲਦੇ ਹੈਗੇ ਨੇ, ਇਜਤਮਾਈ ਦੁਆ ਕਰਕੇ ਬੋਲਦੇ ਨੇ, ਉਹ ਤੇ ਇੰਤਜ਼ਾਰ ਕਰ ਲੈਂਦੇ ਹੈਗੇ।
ਸਪੁਰਦ ਖਾਕ ਤੋਂ ਬਾਅਦ। ਜੀ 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 ਉਸ ਤੋਂ ਬਾਅਦ
ਪਰ ਕਿਉਂਕਿ ਸਿਆਸਤ ਆ, ਕਿਉਂਕਿ ਇਹ ਮਲੇਰਕੋਟਲੇ ਤੋਂ ਇਹਨਾਂ ਦੀ ਵਾਈਫ 3 ਵਾਰ MLA ਰਹਿ ਚੁੱਕੀ, ਕੈਬਨਿਟ ਮਿਨਿਸਟਰ ਰਹਿ ਚੁੱਕੇ ਨੇ, ਉੱਥੇ ਪੋਲੀਟੀਕਲ ਪਾਰਟੀਆਂ ਦਾ ਮਸਲਾ, ਫਿਰ ਉਹ ਮੁਸਲਮ ਆ, ਮਤਲਬ ਕੋਈ ਨਾ ਕੋਈ ਅਜਿਹੀਆਂ ਸ਼ਕਤੀਆਂ ਤਾਂ ਹੈ ਵੀ ਇਸ ਮਸਲੇ ਦੇ ਵਿੱਚ। ਹੁਣ ਅੱਜ ਇਹਨਾਂ ਨੇ ਕੀ ਜਿਹੜਾ ਸਟੇਟਮੈਂਟ ਦਿੱਤੀ, ਉਹ ਪ੍ਰੈਸ ਨੋਟ ਕੱਢਿਆ, ਉਹ ਕਹਿੰਦੇ ਨੇ ਕਿ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਤੇ ਸਾਬਕਾ DGP Mohammad Mustafa ਦੇ ਇਕਲੌਤੇ ਬੇਟੇ ਆਕਿਲ ਅਖਤਰ ਦੀ ਵੀਰਵਾਰ ਨੂੰ ਹੋਏ ਅਚਾਨਕ ਦੇਹਾਂਤ ਪਿੱਛੋਂ ਇੱਕ ਗੰਦੀ ਸੋਚ ਅਤੇ ਘਟੀਆ ਸਿਆਸਤ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਉੱਤੇ ਪੰਚਕੂਲਾ ਪੁਲਿਸ ਵੱਲੋਂ ਪਰਿਵਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਸਾਬਕਾ DGP Mohammad Mustafa ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਕਾਨੂੰਨ ਅਤੇ ਪੁਲਿਸ ਰੂਲਾਂ ਮੁਤਾਬਕ ਅਗਰ ਪੁਲਿਸ ਨੂੰ ਕਿਸੇ ਵੀ ਮਾਮਲੇ ਦੇ ਵਿੱਚ ਕੋਈ ਲਿਖਤੀ ਸ਼ਿਕਾਇਤ ਦਿੰਦਾ ਹੈ ਤਾਂ ਪੁਲਿਸ ਦੀ ਡਿਊਟੀ ਬਣ ਜਾਂਦੀ ਕਿ ਉਸ ਸ਼ਿਕਾਇਤ ਉੱਪਰ FIR ਦਰਜ ਕਰਨੀ ਬਣਦੀ ਹੈ। ਪੰਚਕੂਲਾ ਪੁਲਿਸ ਵੱਲੋਂ ਵੀ ਆਪਣੀ ਇਸੇ ਡਿਊਟੀ ਦੀ ਪਾਲਣਾ ਕੀਤੀ ਗਈ ਅਤੇ ਉਹ ਕਹਿੰਦੇ ਕਿ ਮੁਸਤਫਾ ਪਰਿਵਾਰ ਇਸ ਦਾ ਸਵਾਗਤ ਕਰਦੇ ਨੇ ਕਿ ਉਹ ਜਾਂਚ ਕਰੇ। ਹੁਣ ਇੱਕ ਬੰਦੇ ਦਾ ਪੁੱਤ ਮਰਿਆ ਹੋਵੇ, ਲੋਕਾਂ ਨੇ ਤੋਹਮਤਾਂ ਲਾ ਦਿੱਤੀਆਂ, ਵੀਡੀਓ ਵਾਇਰਲ ਕਰ ਦਿੱਤੀਆਂ, ਔਰ ਦੂਜਾ ਫਿਰ ਵੀ ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋ ਗਿਆ, ਉਹ ਕਹਿੰਦੇ ਮੈਂ ਸਵਾਗਤ ਕਰਦਾ, ਹੈ ਨਾ। ਹੁਣ ਦੂਜੀ ਗੱਲ ਕਿ ਉਹਨਾਂ ਨੇ ਇਹ ਵੀ ਕਿਹਾ ਕਿ FIR ਦਰਜ ਹੋਣ ਦਾ ਇਹ ਕਤੇ ਵੀ ਮਤਲਬ ਨਹੀਂ ਹੈ ਕਿ ਕਿਸੇ ਦਾ ਗੁਨਾਹ ਸਾਬਤ ਹੋ ਗਿਆ। ਕਹਿੰਦੇ ਹੁਣ FIR ਦਰਜ ਹੋਣ ਤੋਂ ਬਾਅਦ ਅਸਲੀ ਕਾਰਵਾਈ ਸ਼ੁਰੂ ਹੋਵੇਗੀ।
ਅਤੇ ਚੰਦ ਦਿਨਾਂ ਦੇ ਅੰਦਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆ ਜਾਵੇਗਾ। ਹੁਣ ਦੇਖੋ, ਇੱਕ ਆਫੀਸਰ, ਇੱਕ ਕੈਬਨਿਟ ਵਜ਼ੀਰ ਜਿਹਦਾ ਪੁੱਤ ਮਰਿਆ ਹੋਵੇ, ਲੋਕੀ ਤੋਹਮਤਾਂ ਲਾ ਰਹੇ, ਉਹ ਬੰਦਾ ਫਿਰ ਵੀ ਕਿੱਡਾ ਜਿਗਰਾ ਦਿਖਾ ਰਹੇ ਨੇ ਕਿ FIR ਦਰਜ ਹੋ ਗਈ, ਸਵਾਗਤ ਕਰਦੇ ਆ, ਚੰਦ ਦਿਨਾਂ ਦਾ ਇੰਤਜ਼ਾਰ ਕਰੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਕੋਈ ਹੋਰ ਕੋਈ ਕਹਿ ਸਕਦਾ ਹੈਗਾ ਨਾ? ਉਹਨਾਂ ਲਿਖਿਆ, ਉਹਨਾਂ ਕਿਹਾ ਮਲੇਰਕੋਟਲਾ ਵਾਸੀਆਂ ਤੇ ਪੰਜਾਬ ਵਿੱਚ ਵਸਦੇ ਆਪਣੇ ਸਨੇਹੀਆਂ ਨੂੰ ਅਪੀਲ ਕੀਤੀ ਕਿ FIR ਦਰਜ ਹੋਣ ਤੋਂ ਉਹਨਾਂ ਨੂੰ ਰਤੀ ਭਰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ। ਇਹ ਠੀਕ ਹੈ ਕਿ ਸਾਡੇ ਉੱਪਰ ਨੌਜਵਾਨ ਬੇਟੇ ਦੀ ਮੌਤ ਨਾਲ ਦੁੱਖਾਂ ਦਾ ਪਹਾੜ ਟੁੱਟਿਆ, ਪਰੰਤੂ ਇਸ ਦਾ ਇਹ ਹਰਗਜ਼ ਮਤਲਬ ਨਹੀਂ ਕਿ ਆਪਾਂ ਗੰਦੀ ਸਿਆਸਤ ਅਤੇ ਘਟੀਆ ਸੋਚ ਵਾਲੇ ਦੀਆਂ ਕੋਝੀਆਂ ਹਰਕਤਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਕਾਨੂੰਨ ਦਾ ਸ਼ਿਕੰਜਾ ਕਿਸ ਪਾਸੇ ਜਾਵੇਗਾ, ਇਹ ਵੀ ਜਲਦੀ ਹੀ ਲੋਕਾਂ ਦੇ ਸਾਹਮਣੇ ਆ ਜਾਵੇਗਾ। ਮੁਸਤਫਾ ਨੇ ਇਹ ਵੀ ਕਿਹਾ ਕਿ ਝੂਠੇ ਅਤੇ ਬੇਬੁਨਿਆਦ ਇਲਜ਼ਾਮ ਲਗਾ ਕੇ FIR ਦਰਜ ਕਰਵਾਉਣ ਵਾਲੇ ਲੋਕ ਵੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਉਹਨਾਂ ਮਲੇਰਕੋਟਲਾ ਹਾਊਸ ਦੇ, ਉਹ ਆਪਣਾ ਜਿਹੜਾ ਉਹਨਾਂ ਦਾ ਮਲੇਰਕੋਟਲਾ ਘਰ, ਉਹਨੂੰ ਮਲੇਰਕੋਟਲਾ ਹਾਊਸ ਕਹਿੰਦੇ ਨੇ। ਉਹਨਾਂ ਕਿਹਾ ਕਿ ਉਹਨਾਂ ਸਨੇਹੀਆਂ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਪੀਲ ਕਰਦਿਆਂ ਦੱਸਿਆ ਕਿ ਮਰਹੂਮ ਆਕਲ ਅਖਤਰ ਦੀ ਮਗਫਿਰਤ ਲਈ ਮਿਤੀ 25 ਅਕਤੂਬਰ 2025 ਦਿਨ ਸ਼ਨੀਵਾਰ ਨੂੰ ਸ਼ਾਮੀ 4 ਵਜੇ ਇਜਤਮਾਈ ਦੁਆ ਰੱਖੀ ਗਈ ਹੈ। ਗੁਜ਼ਾਰਿਸ਼ ਹੈ ਕਿ ਮਰਹੂਮ ਲਈ ਇਜਤਮਾਈ ਦੁਆ ਵਿੱਚ ਸ਼ਾਮਲ ਹੋਣ ਲੋਕ। ਹੁਣ ਇੱਕ ਬੰਦਾ ਜਿਹਦੇ ਦੁੱਖਾਂ ਦਾ ਪਹਾੜ ਟੁੱਟਿਆ ਹੋਵੇ ਨਾ, ਔਰ ਉਹਦੇ ਨਾਲ ਦੇ ਨਾਲ ਗਵਾਂਢੀ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਨੇ, ਕਿੱਡੀ ਵੱਡੀ ਗੱਲ ਹੈ। ਗਵਾਂਢੀ ਦੇ ਜਿੱਦਾਂ ਪੰਜਾਬ ਦਾ ਕੀ ਸਾਡਾ ਕਲਚਰ ਹੈਗਾ ਕਿ ਜਦੋਂ ਇਦਾਂ ਦੇ ਕੋਈ ਬਿਪਤਾ ਪੈਂਦੀ ਹੈਗੀ ਨਾ, ਲੋਕੀ ਟੁੱਟ ਕੇ ਆਪ ਆ ਜਾਂਦੇ ਘਰ। ਵਿਆਹ ਸ਼ਾਦੀ ਦੇ ਵਿੱਚ ਭਾਵੇਂ ਨਾ ਜਾਣ, ਜਦੋਂ ਇਦਾਂ ਦਾ ਕੋਈ ਮਰਗ ਦਾ ਮਾਹੌਲ ਹੁੰਦਾ ਨਾ, ਘਰਦਿਆਂ ਨੂੰ ਤੇ ਪਤਾ ਨਹੀਂ ਹੁੰਦਾ, ਉਹ ਤੇ ਵਿਚਾਰੇ ਰੋ ਰਹੇ ਹੁੰਦੇ ਨੇ, ਖੱਪ ਰਹੇ ਹੁੰਦੇ ਨੇ ਨਾ, ਗਵਾਂਢੀ ਆ ਕੇ ਤੁਹਾਡਾ ਘਰ ਸਾਂਭਦੇ ਹੈਗੇ ਨੇ। ਲੋਕੀ ਚਾਹ ਪਾਣੀ ਦੇ ਲੰਗਰ, ਰੋਟੀ, ਹੋਰ ਸੇਵਾ ਜਿਹੜੇ ਦੂਰੋਂ ਆਉਂਦੇ ਨੇ। ਇੱਥੇ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ। ਹੁਣ ਉਹ ਜਿਹੜਾ ਜਿਨ੍ਹਾਂ ਨੇ ਉਹ ਜਿਹੜਾ ਕੀ ਨਾਮ ਚੌਧਰੀ ਜਿਹੜੇ ਜਿਨ੍ਹਾਂ ਪ੍ਰੈਸ ਉਹਦਾ ਕੀ ਮੁਸਤਫਾ ਸਾਹਿਬ ਦੇ ਨਾਲ ਵੱਟ ਦਾ ਰੌਲਾ ਕੀ ਸੀ, ਜ਼ਮੀਨ ਦਾ ਰੌਲਾ ਕੀ, ਉਹ ਇੱਕ ਜਾਂਚ ਦਾ ਵਿਸ਼ਾ।
ਪਰ ਸ਼ੱਕ ਦੀ ਗੱਲ ਉਦੋਂ ਵੱਧ ਜਾਂਦੀ ਹੈਗੀ ਹੈ ਜਦੋਂ ਇਹ, ਚਲੋ ਠੀਕ ਹੈ ਤੁਸੀਂ ਸ਼ਿਕਾਇਤ ਦੇ ਦਿੱਤੀ ਹੈਗੀ ਆ, ਸ਼ਿਕਾਇਤ ਤੁਸੀਂ ਪਹਿਲੇ ਦੇਣੀ ਸੀ ਜਾਂ ਬਾਅਦ 'ਚ ਦੇਣੀ ਸੀਗੀ, ਪਰ ਸ਼ਿਕਾਇਤ ਤੁਸੀਂ ਦੇਣੀ ਠੀਕ ਸੀ, ਚਲੋ ਦੇ ਦਿੱਤੀ, ਪਰ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਤਲਬ ਸੀਗਾ?
ਮੈਂ ਵੀ ਕਹਿ ਰਿਹਾ ਕਿ ਉਹਦਾ ਕੀ ਰੋਲ ਆ, ਗਵਾਂਢੀ ਦਾ ਕੀ ਰੋਲ ਆ ਨਾ, ਕੀ ਗਵਾਂਢੀ ਕੋਈ ਰਿਸ਼ਤੇਦਾਰ ਸੀ ਜਾਂ ਵੱਟ ਦਾ ਰੌਲਾ ਸੀ ਜਾਂ ਜ਼ਮੀਨ ਦਾ ਕੋਈ ਰੌਲਾ ਸੀ? ਗਵਾਂਢੀ ਨੂੰ ਤਾਂ ਸਗੋਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ। ਪਰ ਉਹ ਤਾਂ ਹੀ ਤਾਂ ਮੁਹੰਮਦ ਮੁਸਤਫਾ ਕਹਿ ਰਹੇ ਕਿ ਹੁਣ ਜਾਂਚ ਹੋਏਗੀ, ਉਹ ਵੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਇਹ ਸਿਆਸਤ ਕੀ ਨਾ
ਉਹ ਕਹਿੰਦੇ ਘਟੀਆ ਘਟੀਆ ਕਿਸਮ ਦਾ ਬੰਦਾ ਬਹੁਤ ਜ਼ਿਆਦਾ।
ਉਹਨੇ ਜੋ ਵੀ ਇਹ ਪ੍ਰੈਸ ਬਿਆਨ ਦੇ ਵਿੱਚ ਇਲਜ਼ਾਮ ਲਗਾਏ ਨੇ, ਉਹ ਸਾਰੀ ਦੁਨੀਆ ਨੇ ਪੜ੍ਹ ਲਏ ਹੈਗੇ ਨੇ। ਪਰ ਮੈਂ ਵੀ ਕਹਿੰਦਾ ਗਵਾਂਢੀਆਂ ਦਾ ਫਰਜ਼ ਕੀ ਹੈ? ਜੇ ਤੁਹਾਡੀ ਨਹੀਂ ਵੀ ਬਣਦੀ ਨਾ, ਤਾਂ ਤੁਸੀਂ ਵੈਸੇ ਵਾਹਿਗੁਰੂ ਵਾਹਿਗੁਰੂ ਕਰੋ, ਅੱਲਾ ਅੱਲਾ ਕਹੀ ਚੱਲੋ ਨਾ ਕਿ ਪ੍ਰਮਾਤਮਾ ਕਿਸੇ ਦੇ ਜਵਾਨ ਪੁੱਤ ਨੂੰ ਵੇਲੇ ਕੰਧਾ ਨਾ ਦੇਣਾ ਪਵੇ। ਕਹਿੰਦੇ ਆਪਣੇ ਭਾਰਤੀ ਸਮਾਜ ਕੀ ਕਹਿੰਦੇ ਕਿ ਉਦੋਂ ਸਭ ਤੋਂ ਵੱਡਾ ਦਰਦ ਹੁੰਦਾ, ਦੁੱਖ ਹੁੰਦਾ, ਜਦੋਂ ਇੱਕ ਪਿਓ ਨੂੰ ਜਵਾਨ ਪੁੱਤ ਦੇ ਵੇਲੇ ਕੰਧਾ ਦੇਣਾ ਪੈਂਦਾ। ਇਹ ਸਾਡੇ ਭਾਰਤੀ ਜਿਹੜੇ ਸਾਡੇ ਰਿਵਾਜ ਅਸੀਂ ਸਨ ਉਹਦੇ 'ਚ ਹਨਾ, ਉਹਦੇ 'ਚ ਸਾਡੇ ਜਿਹੜੇ ਨਾ ਵੀ ਉਦੋਂ ਸਭ ਤੋਂ ਵੱਡਾ ਬੰਦੇ ਤੇ ਪਹਾੜ ਟੁੱਟਦਾ ਜਦੋਂ ਜਵਾਨ ਪੁੱਤ ਦੀ ਦੇਹ ਥੱਲੇ ਸਾਨੂੰ ਕੰਧਾ ਦੇਣਾ ਪੈਂਦਾ ਹੈਗਾ ਨਾ। ਤੇ ਤੁਸੀਂ ਯਾਰ ਸਿਵਾ ਤੇ ਠੰਡਾ ਹੋ ਲੈਂਦੋ, ਜਿਹੜੀ ਤੁਹਾਡੀ ਜਿਹੜੀ ਸਿਆਸਤ ਆ, ਹੋ ਸਕਦੀ ਮੁਹੰਮਦ ਮੁਸਤਫਾ ਨਾਲ ਵਿਗੜੀ ਹੋਵੇ ਜਾਂ ਰਜ਼ੀਆ ਸੁਲਤਾਨਾ ਨਾਲ ਤੁਹਾਡੀ ਵਿਗੜੀ ਹੋਵੇ ਨਾ, ਪਰ ਮੁੰਡੇ ਦੀ ਲਾਸ਼ ਤੇ ਰੱਖ ਕੇ ਤੁਸੀਂ ਸਿਆਸਤ ਕਰ ਰਹੇ ਹੋ ਨਾ, ਇਹ ਤਾਂ ਤੁਹਾਨੂੰ ਅੱਲਾ ਵੀ ਨਹੀਂ ਮਾਫ ਨਹੀਂ ਕਰੇਗਾ ਨਾ, ਇਹ ਤੁਹਾਨੂੰ ਤਾਂ ਵਾਹਿਗੁਰੂ ਮਾਫ ਨਹੀਂ ਕਰੇਗਾ ਨਾ, ਜੇ ਨਾ ਕੁਦਰਤ ਨਹੀਂ ਤੁਹਾਨੂੰ ਮਾਫ ਕਰ ਦੇਗੀ। ਤੁਸੀਂ ਕੀ ਹੈ ਤੁਹਾਡਾ ਰੌਲਾ ਹੋ ਸਕਦਾ ਕਿ ਉੱਥੇ ਜਿਹੜਾ ਵਾ ਇਹਦਾ ਕਾਂਗਰਸੀ ਪਾਰਟੀ ਪਰਿਵਾਰ ਬੇਸਿਕਲੀ ਕਾਂਗਰਸੀ ਹੈ ਨਾ, ਹਾਲਾਂਕਿ ਪਹਿਲਾਂ ਅਕਾਲੀ ਦਲ ਵਾਲੇ ਵੀ ਕੀ ਨਾ ਇਹਨਾਂ ਨੂੰ ਸ਼ਾਮਲ ਕਰਨਾ ਚਾਹੁੰਦੇ ਸੀ, ਪਰ ਉਦੋਂ ਅਕਾਲੀ ਦਲ ਗੁਰਚਰਨ ਸਿੰਘ ਟੌਹੜਾ ਹੋਣਾਂ ਨੇ ਮੁਹੰਮਦ ਮੁਸਤਫਾ ਦਾ ਵਿਰੋਧ ਕੀਤਾ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਪੁਲਿਸ ਅਫਸਰ ਸੀ ਜਿਨ੍ਹਾਂ ਤੇ ਦੋਸ਼ ਲੱਗਦੇ ਨੇ ਕਿ ਇਹਨਾਂ ਨੇ ਬੇਕਸੂਰ ਮੁੰਡਿਆਂ ਨੂੰ ਮਾਰਿਆ ਹੈਗਾ, ਚਾਹੇ ਮੁਹੰਮਦ ਮੁਸਤਫਾ ਸੀ ਜਾਂ ਸਮੇਤ ਸੈਣੀ, ਮੁਹੰਮਦ ਇਜ਼ਹਾਰ ਆਲਮ, ਪੰਜਾਬ ਦੇ ਉਸ ਸਮੇਂ ਜਿੰਨੇ ਵੀ IPS officer ਸੀ ਉਹਨਾਂ ਸਾਰਿਆਂ ਤੇ ਇਲਜ਼ਾਮ ਲੱਗਦੇ ਨੇ ਨਾ। ਹੁਣ ਉਹਨਾਂ ਨੇ ਉਦੋਂ ਗੁਰਚਰਨ ਸਿੰਘ ਟੌਹੜਾ ਕਰਕੇ ਅਕਾਲੀ ਦਲ ਦੇ ਵਿੱਚ ਨਹੀਂ ਆਏ। ਜਦੋਂ ਗੁਰਚਰਨ ਸਿੰਘ ਟੌਹੜਾ ਦੀ ਮੌਤ ਹੋ ਜਾਂਦੀ ਫਿਰ ਮੁਹੰਮਦ ਇਜ਼ਹਾਰ ਆਲਮ ਵੀ ਆ ਜਾਂਦੇ ਹੈਗੇ ਨੇ, ਜਿਹਨੂੰ ਆਲਮ ਸੈਨਾ ਕਰਕੇ ਮਸ਼ਹੂਰ, ਉਹ ਅਕਾਲੀ ਦਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਜਾਂਦੇ ਨੇ, ਉਹਦੀ ਘਰ ਵਾਲੀ MLA ਤੇ ਅਕਾਲੀ ਦਲ ਮੰਤਰੀ ਵੀ ਬਣਾ ਦਿੰਦੇ। ਫਿਰ ਕਾਂਗਰਸ ਪਾਰਟੀ ਨੂੰ ਉੱਥੇ ਚਿਹਰਾ ਚਾਹੀਦਾ ਸੀ, ਉਹ ਮੁਹੰਮਦ ਮੁਸਤਫਾ ਉਹਨਾਂ ਦੇ ਨਾਲ ਉਹਦੀ ਘਰ ਵਾਲੀ MLA ਬਣ ਗਈ, ਮੰਤਰੀ ਵੀ ਬਣ ਗਈ। ਹੁਣ ਉਹਨਾਂ ਦੀ ਜਿਹੜੀ ਬੇਟੀ ਆ ਉਹ ਉੱਥੋਂ MLA ਦੀ ਤਿਆਰੀ ਕਰ ਰਹੇ ਨੇ। ਕਈਆਂ ਨੂੰ ਉਹ ਵੀ ਚੁੱਭਦੀ ਹੋਏਗੀ ਕਿ ਬੇਟੀ ਤਿਆਰੀ ਹੈ ਨਾ, ਹੋ ਸਕਦਾ ਕਿ ਬੇਟੀ ਆਉਣ ਵਾਲੇ ਸਮੇਂ 'ਚ ਉੱਥੋਂ ਕਾਂਗਰਸ ਪਾਰਟੀ ਦੀ ਟਿਕਟ ਮਿਲ ਜੇ ਨਾ, ਉਹ ਚੀਜ਼ਾਂ। ਪਰ ਸਿਆਸਤ ਜਿਹੜੀ ਆ ਪੰਜਾਬ ਦੀ, ਇਹ ਵਾਲੀ ਸਿਆਸਤ ਕਦੀ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਲਾਸ਼ਾਂ ਤੇ ਕਿਸੇ ਦੇ, ਪੰਜਾਬ ਦੇ ਵਿੱਚ ਠੀਕ ਹੈ ਕਿ ਲਾਸ਼ਾਂ ਤੇ ਸਿਆਸਤ ਹੁੰਦੀ ਰਹੀ ਆ, ਪਰ ਆਹ ਜਿਹੜਾ ਯਾਰ ਇਹ ਮਸਲਾ ਜਿਹੜਾ ਵਾ ਸਿਆਸਤ ਕਰਨ ਦਾ ਨਹੀਂ ਸੀ। ਗਵਾਂਢੀ ਦੀ ਜਿਹੜੀ ਤਕਲੀਫ ਜਿਹੜੀ ਨਾ ਉਹ ਨਹੀਂ ਸਮਝ ਲੱਗ ਰਹੀ ਕਿ ਉਹਦੀ ਕੀ ਤਕਲੀਫ ਆ। ਉਹਦੀ ਤਕਲੀਫ ਕੀ ਮੁਸਤਫਾ ਦਾ ਮੁੰਡਾ ਸੀ ਜਾਂ ਖੁਦ ਮੁਹੰਮਦ ਮੁਸਤਫਾ ਸਾਹਿਬ ਸੀ ਜਾਂ ਉਹਨਾਂ ਦੀ ਘਰ ਵਾਲੀ ਰਜ਼ੀਆ ਸੁਲਤਾਨਾ ਜੀ। ਮਤਲਬ ਇਹ ਵੀਡੀਓ ਜਿਹੜੀ ਆ ਉਹ ਬੇਸ ਬਣਾਇਆ ਜਾ ਰਿਹਾ ਹੈਗਾ ਨਾ। ਹਾਲਾਂਕਿ ਪੁਲਿਸ ਕੋਲ ਲੱਖਾਂ ਸ਼ਿਕਾਇਤਾਂ ਜਾਂਦੀਆਂ ਨੇ, ਕਦੀ ਪਰਚੇ ਦਰਜ ਨਹੀਂ ਹੁੰਦੇ, ਪਰ ਨਹੀਂ ਜਾਂ ਹੁੰਦੇ ਨੇ, ਵੱਡੇ ਲੋਕਾਂ ਦੇ ਹੁੰਦੇ ਨੇ।
ਜਾਂਚ ਕਰ ਰਹੇ ਹਾਂ।
ਇਹ ਪੰਚਕੂਲਾ, ਇਹ ਕਾਂਗਰਸੀ ਪਰਿਵਾਰ, ਉੱਥੇ ਹਰਿਆਣੇ 'ਚ BJP ਸਰਕਾਰ ਆ। ਹੁਣ ਚਲੋ ਉਹਨਾਂ ਨੇ ਕਹਿ ਦਿੱਤਾ ਕਿ ਉਹ ਸਵਾਗਤ ਕਰਦੇ ਨੇ ਨਾ, ਮੁਹੰਮਦ ਮੁਸਤਫਾ ਕਹਿੰਦਾ ਸਵਾਗਤ ਕਰਦੇ ਨੇ, ਚੰਦ ਦਿਨਾਂ ਦਾ ਕਹਿੰਦਾ ਇੰਤਜ਼ਾਰ ਕਰੋ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਪਰ ਮੈਨੂੰ ਲੱਗਦਾ ਕਿ ਜੋ ਵੀ ਕੁਝ ਹੋਇਆ ਮਾੜਾ ਹੋ ਰਿਹਾ, ਮਾੜਾ ਹੋਇਆ, ਤੇ ਜੋ ਹੁਣ ਹੋ ਰਿਹਾ ਉਹ ਵੀ ਮਾੜਾ ਹੋ ਰਿਹਾ ਹੈਗਾ ਨਾ, ਉਹ ਨਹੀਂ ਹੋਣਾ ਚਾਹੀਦਾ ਹੈਗਾ। ਪਰ ਉਹ ਕਿਉਂ ਨੇ ਸਿਆਸਤ ਕਰਨ ਵਾਲੇ ਨਹੀਂ ਜਿਹੜੇ ਉਹ ਲਾਸ਼ਾਂ ਤੇ ਸਿਆਸਤ ਕਰਨਗੇ, ਉਹਨਾਂ ਤੋਂ ਦੇਖਣਾ ਸਾਡੇ ਗੋਟੀਆਂ ਕਿੱਥੇ ਫਿੱਟ ਹੁੰਦੀਆਂ ਨੇ। ਪਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਜਿਹੜੀ ਆ ਜਿੰਨੇ ਵੀ ਇਹ ਸਿਆਸਤ ਕਰ ਰਹੇ ਨੇ, ਸਮਾਂ ਨਾ ਉਹ ਸਾਰਿਆਂ ਤੇ ਆਉਂਦਾ ਹੈਗਾ ਨਾ, ਹਨਾ। ਉਹ ਕਹਿੰਦੇ ਨੇ ਕਿ ਦੁਸ਼ਮਣ ਮਰੇ ਤਾਂ ਹਨਾ ਹਾਂ, ਸੱਜਣਾ ਨੇ ਵੀ ਕਿਸੇ ਦਿਨ ਮਰ ਜਾਣਾ। ਇਹ ਚੀਜ਼ਾਂ ਰੱਬ ਤੋਂ ਨਾ ਜਿਹੜੀਆਂ ਨਾ ਡਰ ਕੇ ਰਹਿਣਾ ਚਾਹੀਦਾ ਹੈਗਾ ਨਾ। ਪਰ ਸਾਡਾ ਇੰਡੀਆ ਜਿਹੜੀ ਆ ਉਹ ਸਿਆਸਤ ਹੈ ਧਰਮ ਦੀ, ਜਾਤ ਦੀ, ਪਾਤ ਦੀ, ਇਸ ਤੋਂ ਅੱਗੇ ਤਾਂ ਅਸੀਂ ਕਦੀ ਵੱਧਦੇ ਨਹੀਂ ਹੈਗੇ।